ਸਿੱਖ ਇਤਿਹਾਸ, ਜਦੋਂ ਵੀ ਅਸੀਂ ਇਸ ਨੂੰ ਪੜ੍ਹਦੇ ਹਾਂ, ਤਾਂ ਕੁਰਬਾਨੀਆਂ ਅਤੇ ਦ੍ਰਿੜ ਵਿਸ਼ਵਾਸ ਦੀਆਂ ਕਹਾਣੀਆਂ ਨਾਲ ਭਰਿਆ ਮਿਲਦਾ ਹੈ। ਅੱਜ ਅਸੀਂ ਇੱਕ ਐਸੀ ਹੀ ਦਿਲ ਨੂੰ ਛੂਹ ਜਾਣ ਵਾਲੀ ਗਾਥਾ ਦੀ ਗੱਲ ਕਰਾਂਗੇ, ਤਿੰਨ ਮਹਾਨ ਸ਼ਹੀਦਾਂ ਦੀ, ਜਿਨ੍ਹਾਂ ਨੇ ਆਪਣੇ ਗੁਰੂ ਤੇ ਧਰਮ ਲਈ ਸਭ ਕੁਝ ਵਾਰ ਦਿੱਤਾ, ਉਹ ਵੀ ਜ਼ੁਲਮ ਦੇ ਸਾਹਮਣੇ।
ਤਾਂ ਫਿਰ ਸਵਾਲ ਇਹ ਉੱਠਦਾ ਹੈ ਕਿ ਜਦੋਂ ਜ਼ੁਲਮ ਹੱਦਾਂ ਪਾਰ ਕਰ ਜਾਵੇ ਤਾਂ ਵਿਸ਼ਵਾਸ ਉਸ ਦਾ ਜਵਾਬ ਕਿਵੇਂ ਦਿੰਦਾ ਹੈ? ਸੋਚੋ, ਜਦੋਂ ਤਾਕਤ ਕਿਸੇ ਦੇ ਵਿਸ਼ਵਾਸ ਨੂੰ ਤੋੜਨਾ ਚਾਹੇ ਤਾਂ ਇਨਸਾਨ ਦੀ ਆਤਮਾ ਕੀ ਕਰਦੀ ਹੈ? ਚਲੋ, ਇਸੇ ਗੱਲ ਨੂੰ ਅੱਜ ਸਮਝਦੇ ਹਾਂ।
ਇਹ ਗੱਲ ਹੈ ਉਸ ਵੇਲੇ ਦੀ ਜਦੋਂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਸਨ। ਦਿੱਲੀ ਦੇ ਤਖਤ ਤੇ ਸੀ ਮੁਗਲ ਬਾਦਸ਼ਾਹ ਔਰੰਗਜ਼ੇਬ ਤੇ ਉਸ ਦਾ ਰਾਜ। ਖੈਰ, ਉਸ ਦਾ ਰਾਜ ਜ਼ੁਲਮ ਤੇ ਧਾਰਮਿਕ ਕੱਟੜਤਾ ਲਈ ਹੀ ਜਾਣਿਆ ਜਾਂਦਾ ਸੀ।
ਔਰੰਗਜ਼ੇਬ ਦਾ ਤਾਂ ਬਸ ਇੱਕੋ ਹੀ ਮਕਸਦ ਸੀ ਕਿ ਸਭ ਨੂੰ ਇਸਲਾਮ ਕਬੂਲ ਕਰਵਾਉਣਾ। ਇਸ ਦੇ ਲਈ ਲੋਕਾਂ ਤੇ ਬਹੁਤ ਜ਼ਿਆਦਾ ਦਬਾਅ ਪਾਇਆ ਗਿਆ, ਹਿੰਸਾ ਕੀਤੀ ਗਈ ਤਾਂ ਕਿ ਲੋਕ ਆਪਣਾ ਧਰਮ, ਆਪਣਾ ਵਿਸ਼ਵਾਸ ਛੱਡ ਦੇਣ। ਸੱਚੀ ਬਹੁਤ ਹੀ ਔਖਾ ਦੌਰ ਸੀ ਉਹ।
ਪਰ ਇਸ ਔਖੇ ਸਮੇਂ ਵਿੱਚ ਵੀ ਗੁਰੂ ਤੇਗ ਬਹਾਦਰ ਜੀ ਇਕੱਲੇ ਨਹੀਂ ਸਨ। ਉਹਨਾਂ ਦੇ ਨਾਲ ਸਨ ਉਹਨਾਂ ਦੇ ਤਿੰਨ ਸਭ ਤੋਂ ਵਫਾਦਾਰ ਸਾਥੀ, ਅਤੇ ਇਹੀ ਨੇ ਸਾਡੀ ਅੱਜ ਦੀ ਕਹਾਣੀ ਦੇ ਅਸਲ ਨਾਇਕ, ਜਿਨ੍ਹਾਂ ਦਾ ਵਿਸ਼ਵਾਸ ਪਹਾੜ ਵਾਂਗ ਅਡੋਲ ਸੀ।
ਤਾਂ ਇਹ ਤਿੰਨ ਮਹਾਨ ਰੂਹਾਂ ਕੌਣ ਸਨ? ਸਭ ਤੋਂ ਪਹਿਲਾਂ ਭਾਈ ਮਤੀ ਦਾਸ ਜੀ, ਬਿਲਕੁਲ ਨਿਡਰ। ਫਿਰ ਉਹਨਾਂ ਦੇ ਛੋਟੇ ਭਰਾ ਭਾਈ ਸਤੀ ਦਾਸ ਜੀ, ਜੋ ਬਹੁਤ ਵੱਡੇ ਵਿਦਵਾਨ ਸਨ, ਅਤੇ ਤੀਜੇ ਸਨ ਭਾਈ ਦਇਆਲਾ ਜੀ, ਜਿਨ੍ਹਾਂ ਦਾ ਸਾਰਾ ਜੀਵਨ ਹੀ ਸੇਵਾ ਨੂੰ ਸਮਰਪਿਤ ਸੀ। ਇੱਕ ਗੱਲ ਤਿੰਨਾਂ ਵਿੱਚ ਸਾਂਝੀ ਸੀ, ਗੁਰੂ ਸਾਹਿਬ ਲਈ ਉਹਨਾਂ ਦੀ ਵਫਾਦਾਰੀ, ਜਿਸ ਦਾ ਕੋਈ ਮੁਕਾਬਲਾ ਨਹੀਂ ਸੀ।
ਫਿਰ ਹੋਇਆ ਇਹ ਕਿ ਗੁਰੂ ਸਾਹਿਬ ਤੇ ਉਹਨਾਂ ਦੇ ਤਿੰਨਾਂ ਸਾਥੀਆਂ ਨੂੰ ਗ੍ਰਿਫਤਾਰ ਕਰਕੇ ਦਿੱਲੀ ਲਿਆਂਦਾ ਗਿਆ ਤੇ ਉੱਥੇ ਉਹਨਾਂ ਅੱਗੇ ਸਿਰਫ ਇੱਕੋ ਹੀ ਸ਼ਰਤ ਰੱਖੀ ਗਈ, ਜਾਂ ਤਾਂ ਇਸਲਾਮ ਕਬੂਲ ਕਰ ਲਓ, ਨਹੀਂ ਤਾਂ ਮੌਤ ਲਈ ਤਿਆਰ ਹੋ ਜਾਓ। ਬਸ ਇਹ ਸੀ ਉਹਨਾਂ ਦੇ ਵਿਸ਼ਵਾਸ ਦੀ ਸਭ ਤੋਂ ਵੱਡੀ, ਸਭ ਤੋਂ ਕਠਿਨ ਪ੍ਰੀਖਿਆ।
ਜਦੋਂ ਗੁਰੂ ਸਾਹਿਬ ਨੂੰ ਕਿਹਾ ਗਿਆ ਕਿ ਇਸਲਾਮ ਕਬੂਲ ਕਰੋ, ਤਾਂ ਉਹਨਾਂ ਨੇ ਜੋ ਜਵਾਬ ਦਿੱਤਾ, ਉਹ ਇਤਿਹਾਸ ਬਣ ਗਿਆ। ਉਹਨਾਂ ਦੇ ਇਸ ਬੇਬਾਕ ਇਨਕਾਰ ਨੇ ਔਰੰਗਜ਼ੇਬ ਨੂੰ ਗੁੱਸੇ ਨਾਲ ਲਾਲ ਪੀਲਾ ਕਰ ਦਿੱਤਾ ਤੇ ਉਸਨੇ ਹੁਕਮ ਸੁਣਾਇਆ ਕਿ ਗੁਰੂ ਜੀ ਦੇ ਸਾਥੀਆਂ ਨੂੰ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਦੁਨੀਆ ਦੇ ਸਭ ਤੋਂ ਬੇਰਹਿਮ ਤਰੀਕਿਆਂ ਨਾਲ ਸ਼ਹੀਦ ਕਰ ਦਿੱਤਾ ਜਾਵੇ।
ਹੁਣ ਕਹਾਣੀ ਦਾ ਉਹ ਹਿੱਸਾ ਆਉਂਦਾ ਹੈ ਜਿੱਥੇ ਸੱਚਮੁੱਚ ਰੂਹ ਕੰਬ ਜਾਂਦੀ ਹੈ। ਉਹ ਪਲ ਜਦੋਂ ਇਹਨਾਂ ਤਿੰਨਾਂ ਮਹਾਨ ਸਿੱਖਾਂ ਦੇ ਵਿਸ਼ਵਾਸ ਦੀ ਆਖਰੀ ਪ੍ਰੀਖਿਆ ਹੋਈ। ਚਲੋ ਦੇਖਦੇ ਹਾਂ ਕਿ ਕਿਵੇਂ ਉਹਨਾਂ ਨੇ ਇਸ ਅਗਨੀ ਪ੍ਰੀਖਿਆ ਨੂੰ ਪਾਰ ਕੀਤਾ।
ਸਭ ਤੋਂ ਪਹਿਲਾਂ ਵਾਰੀ ਆਈ ਭਾਈ ਮਤੀ ਦਾਸ ਜੀ ਦੀ। ਹੁਕਮ ਹੋਇਆ ਕਿ ਇਹਨਾਂ ਨੂੰ ਗੁਰੂ ਸਾਹਿਬ ਦੇ ਬਿਲਕੁਲ ਸਾਹਮਣੇ ਇੱਕ ਵੱਡੇ ਆਰੇ ਨਾਲ ਜਿਉਂਦਿਆਂ ਹੀ ਚੀਰ ਦਿੱਤਾ ਜਾਵੇ। ਕੋਈ ਸੋਚ ਵੀ ਨਹੀਂ ਸਕਦਾ ਕਿ ਕਿੰਨੀ ਬੇਰਹਿਮ ਸਜ਼ਾ ਸੀ ਇਹ।
ਪਰ ਹੈਰਾਨੀ ਦੀ ਗੱਲ ਦੇਖੋ, ਇੰਨਾ ਦਰਦ ਸਹਿੰਦਿਆਂ ਵੀ ਉਹਨਾਂ ਦੇ ਮਨ ਵਿੱਚ ਡਰ ਦਾ ਨਾਮੋ ਨਿਸ਼ਾਨ ਨਹੀਂ ਸੀ, ਬਲਕਿ ਸ਼ਾਂਤੀ ਸੀ, ਅਟੁੱਟ ਵਿਸ਼ਵਾਸ ਸੀ ਤੇ ਉਹਨਾਂ ਦੀ ਆਵਾਜ਼ ਵਿੱਚੋਂ ਤਾਂ ਜਪਜੀ ਸਾਹਿਬ ਦਾ ਪਾਠ ਗੂੰਜ ਰਿਹਾ ਸੀ। ਇਹ ਗੱਲ ਸਾਫ਼ ਦੱਸਦੀ ਹੈ ਕਿ ਉਹਨਾਂ ਦਾ ਵਿਸ਼ਵਾਸ ਜਿਸਮ ਦੇ ਦਰਦ ਤੋਂ ਕਿਤੇ-ਕਿਤੇ ਜ਼ਿਆਦਾ ਉੱਚਾ ਸੀ।
ਤੇ ਇਸ ਤਰ੍ਹਾਂ ਭਾਈ ਮਤੀ ਦਾਸ ਜੀ ਦੀ ਸ਼ਹੀਦੀ ਸੱਚ ਲਈ ਖੜਨ ਤੇ ਨਿਡਰਤਾ ਦੀ ਇੱਕ ਮਿਸਾਲ ਬਣ ਗਈ। ਉਹਨਾਂ ਨੇ ਦੁਨੀਆ ਨੂੰ ਦਿਖਾ ਦਿੱਤਾ ਕਿ ਜਦੋਂ ਵਿਸ਼ਵਾਸ ਸੱਚਾ ਹੋਵੇ ਨਾ, ਤਾਂ ਮੌਤ ਦਾ ਡਰ ਵੀ ਛੋਟਾ ਪੈ ਜਾਂਦਾ ਹੈ।
ਇੱਕ ਭਰਾ ਦੀ ਸ਼ਹੀਦੀ ਤੋਂ ਬਾਅਦ ਹੁਣ ਵਾਰੀ ਸੀ ਦੂਜੇ ਦੀ। ਭਾਈ ਸਤੀਦਾਸ ਜੀ ਨੂੰ ਅੱਗੇ ਲਿਆਂਦਾ ਗਿਆ ਤੇ ਉਹਨਾਂ ਲਈ ਸਜ਼ਾ, ਉਹਨਾਂ ਨੂੰ ਰੂੰ ਵਿੱਚ ਲਪੇਟਿਆ ਗਿਆ ਤੇ ਜਿਉਂਦੇ ਜੀ ਅੱਗ ਲਗਾ ਦਿੱਤੀ ਗਈ।
ਜਿਸਮ ਅੱਗ ਵਿੱਚ ਸੜ ਰਿਹਾ ਸੀ, ਪਰ ਉਹਨਾਂ ਦੇ ਚਿਹਰੇ ਤੇ ਸ਼ਿਕਨ ਤੱਕ ਨਹੀਂ ਸੀ। ਉਹਨਾਂ ਦੀ ਸੁਰਤ ਤਾਂ ਵਾਹਿਗੁਰੂ ਨਾਲ ਜੁੜੀ ਹੋਈ ਸੀ ਤੇ ਉਹਨਾਂ ਦੇ ਬੁੱਲ੍ਹਾਂ ਤੇ ਲਗਾਤਾਰ ਇੱਕੋ ਸ਼ਬਦ ਸੀ, ਵਾਹਿਗੁਰੂ, ਵਾਹਿਗੁਰੂ, ਜਦੋਂ ਤੱਕ ਉਹਨਾਂ ਦਾ ਸਰੀਰ ਪੂਰੀ ਤਰ੍ਹਾਂ ਸੁਆਹ ਨਹੀਂ ਹੋ ਗਿਆ।
ਭਾਈ ਸਤੀਦਾਸ ਜੀ ਦੀ ਇਹ ਸ਼ਹਾਦਤ, ਪਤਾ ਹੈ, ਸਬਰ ਤੇ ਦ੍ਰਿੜਤਾ ਦੀ ਇੱਕ ਜ਼ਬਰਦਸਤ ਮਿਸਾਲ ਹੈ। ਇਹ ਸਾਨੂੰ ਯਾਦ ਦਿਲਾਉਂਦੀ ਹੈ ਕਿ ਸਰੀਰ ਤਾਂ ਖਤਮ ਹੋ ਸਕਦਾ ਹੈ, ਪਰ ਆਤਮਾ ਹਮੇਸ਼ਾ ਰਹਿੰਦੀ ਹੈ। ਸੱਚ ਤਾਂ ਇਹ ਹੈ ਕਿ ਉਹਨਾਂ ਦੀ ਰੂਹਾਨੀ ਤਾਕਤ ਅੱਗ ਦੀਆਂ ਲਪਟਾਂ ਤੋਂ ਵੀ ਜ਼ਿਆਦਾ ਤਾਕਤਵਰ ਸੀ।
ਦੋ ਭਰਾਵਾਂ ਤੋਂ ਬਾਅਦ ਹੁਣ ਵਾਰੀ ਸੀ ਤੀਜੇ ਸਾਥੀ ਭਾਈ ਦਿਆਲਾ ਜੀ ਦੀ। ਉਹਨਾਂ ਵਾਸਤੇ ਹੋਰ ਵੀ ਭਿਆਨਕ ਸਜ਼ਾ ਸੋਚੀ ਗਈ। ਇੱਕ ਵੱਡੀ ਸਾਰੀ ਦੇਗ ਵਿੱਚ ਪਾਣੀ ਉਬਾਲਿਆ ਗਿਆ ਤੇ ਉਹਨਾਂ ਨੂੰ ਜਿਉਂਦੇ ਜੀ ਉਸ ਖੌਲਦੇ ਪਾਣੀ ਵਿੱਚ ਸੁੱਟ ਦਿੱਤਾ ਗਿਆ।
ਉਸ ਭਿਆਨਕ ਦਰਦ ਵਿੱਚ ਵੀ ਉਹਨਾਂ ਦਾ ਧਿਆਨ ਕਿੱਥੇ ਸੀ? ਵਾਹਿਗੁਰੂ ਵਿੱਚ। ਉਹਨਾਂ ਦੇ ਬੁੱਲ੍ਹ ਆਪਣੇ ਆਖਰੀ ਸਾਹ ਤੱਕ ਵਾਹਿਗੁਰੂ, ਵਾਹਿਗੁਰੂ ਦਾ ਜਾਪ ਕਰਦੇ ਰਹੇ। ਸੇਵਾ ਤੇ ਸਿਮਰਨ ਦਾ ਆਪਣਾ ਸਿਧਾਂਤ ਉਹਨਾਂ ਨੇ ਮਰਦੇ ਦਮ ਤੱਕ ਨਿਭਾਇਆ।
ਭਾਈ ਦਿਆਲਾ ਜੀ ਦੀ ਕੁਰਬਾਨੀ ਇਹ ਸਿੱਖੀ ਦੇ ਦੋ ਸਭ ਤੋਂ ਵੱਡੇ ਥੰਮ੍ਹਾਂ, ਯਾਨੀ ਸੇਵਾ ਤੇ ਨਾਮ ਸਿਮਰਨ ਦੀ ਸਭ ਤੋਂ ਵੱਡੀ ਮਿਸਾਲ ਹੈ। ਅਸਲ ਵਿੱਚ ਇਹੀ ਉਹ ਸਿਧਾਂਤ ਸਨ ਜਿਨ੍ਹਾਂ ਨੇ ਉਹਨਾਂ ਨੂੰ ਇੰਨੀ ਤਾਕਤ ਦਿੱਤੀ ਕਿ ਜਿਸਮ ਦਾ ਦਰਦ ਵੀ ਉਹਨਾਂ ਦੇ ਵਿਸ਼ਵਾਸ ਨੂੰ ਹਿਲਾ ਨਾ ਸਕਿਆ।
ਸੋ ਇਹ ਸਿਰਫ ਤਿੰਨ ਸ਼ਹੀਦੀਆਂ ਨਹੀਂ ਸਨ, ਇਹਨਾਂ ਨੇ ਤਾਂ ਇਤਿਹਾਸ ਰਚ ਦਿੱਤਾ। ਆਉਣ ਵਾਲੀਆਂ ਪੀੜ੍ਹੀਆਂ ਲਈ ਇੱਕ ਐਸੀ ਵਿਰਾਸਤ ਛੱਡੀ ਜੋ ਕਦੇ ਮਿਟ ਨਹੀਂ ਸਕਦੀ। ਸੱਚ ਕਹਾਂ ਤਾਂ ਉਹ ਸਿੱਖ ਧਰਮ ਦੇ ਮਜ਼ਬੂਤ ਥੰਮ੍ਹ ਬਣ ਗਏ।
ਇਹਨਾਂ ਕੁਰਬਾਨੀਆਂ ਤੋਂ ਅਸੀਂ ਅੱਜ ਵੀ ਬਹੁਤ ਕੁਝ ਸਿੱਖ ਸਕਦੇ ਹਾਂ। ਪਹਿਲੀ ਗੱਲ ਕਿ ਸੱਚ ਦਾ ਰਾਹ ਹੀ ਸਭ ਤੋਂ ਉੱਚਾ ਧਰਮ ਹੈ। ਦੂਜੀ ਕਿ ਸੱਚਾ ਵਿਸ਼ਵਾਸ ਮੌਤ ਦੇ ਡਰ ਨੂੰ ਵੀ ਜਿੱਤ ਲੈਂਦਾ ਹੈ। ਤੇ ਸਭ ਤੋਂ ਵੱਡੀ ਗੱਲ ਕਿ ਰੂਹ ਦੀ ਤਾਕਤ ਜਿਸਮ ਦੇ ਦਰਦ ਤੋਂ ਹਮੇਸ਼ਾ ਵੱਡੀ ਹੁੰਦੀ ਹੈ।
ਅਤੇ ਇਹ ਕਹਾਣੀ ਸਿਰਫ ਇਤਿਹਾਸ ਦੀਆਂ ਕਿਤਾਬਾਂ ਤੱਕ ਹੀ ਸੀਮਿਤ ਨਹੀਂ ਹੈ। ਜੇ ਕਦੇ ਦਿੱਲੀ ਜਾਓ ਤਾਂ ਗੁਰਦੁਆਰਾ ਸੀਸਗੰਜ ਸਾਹਿਬ ਜ਼ਰੂਰ ਜਾਣਾ। ਇਹ ਉਹੀ ਪਵਿੱਤਰ ਥਾਂ ਹੈ ਜਿੱਥੇ ਇਹ ਸਾਰਾ ਸਾਕਾ ਵਾਪਰਿਆ ਸੀ। ਇਹ ਜਗ੍ਹਾ ਅੱਜ ਵੀ ਉਹਨਾਂ ਮਹਾਨ ਕੁਰਬਾਨੀਆਂ ਦੀ ਗਵਾਹੀ ਭਰਦੀ ਹੈ।
ਸੋ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ, ਇਹ ਨਾਮ ਸਿੱਖ ਇਤਿਹਾਸ ਵਿੱਚ ਹਮੇਸ਼ਾ ਹਮੇਸ਼ਾ ਲਈ ਸੁਨਹਿਰੀ ਅੱਖਰਾਂ ਵਿੱਚ ਲਿਖੇ ਗਏ ਹਨ। ਉਹਨਾਂ ਦੀ ਕੁਰਬਾਨੀ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ।
ਅਤੇ ਜਾਂਦੇ ਜਾਂਦੇ ਇਹ ਕਹਾਣੀ ਸਾਨੂੰ ਸਾਰਿਆਂ ਨੂੰ ਇੱਕ ਵੱਡੇ ਸਵਾਲ ਤੇ ਸੋਚਣ ਲਈ ਮਜਬੂਰ ਕਰਦੀ ਹੈ ਕਿ ਆਖਿਰ ਸਾਡੀ ਜ਼ਿੰਦਗੀ ਵਿੱਚ ਉਹ ਕਿਹੜੇ ਅਸੂਲ, ਕਿਹੜੇ ਵਿਸ਼ਵਾਸ ਨੇ ਜਿਨ੍ਹਾਂ ਲਈ ਸਭ ਤੋਂ ਵੱਡੀ ਕੀਮਤ ਵੀ ਦਿੱਤੀ ਜਾ ਸਕਦੀ ਹੈ। ਸੋਚਣ ਵਾਲੀ ਗੱਲ ਹੈ, ਹੈ ਨਾ?